ਦੇਖੋ ਕਿੰਨਾ ਸੋਹਣਾ।
ਪੰਜਾਬ ਹੀ ਹੈ ਬਈ।
ਹਾਂਜੀ,
ਨਸ਼ੇ ਪੱਤੇ ਪੰਜਾਬ ਮੰਨਿਆ ਆ।
ਮੰਨਿਆ ਗਿਆ ਤੇ ਆਪਾਂ ਚੋਰੀਆਂ ਨੂੰ, ਡਾਕ ਬਿਲਕੁਲ ਬਿਲਕੁਲ,
ਚੋਰੀਆਂ ਨੂੰ ਵੀ, ਡਕੈਤੀਆਂ ਨੂੰ ਵੀ, ਲੜਾਈ ਨੂੰ ਵੀ, ਕਟਾਈ ਨੂੰ ਵੀ ਸਭ।
ਹੂੰ ਹਾਂਜੀ, ਰੈਡੀ।
ਹਾਂਜੀ।
ਸੋ ਮਲਾੜੀ ਪਿੰਡ ਦੇ ਵਿੱਚ ਆਪਾਂ ਇੱਕ ਘਰੇ ਆਏ ਆ। ਮਾਤਾ ਜੀ ਹੁਣਾਂ ਨੇ ਆਪਾਂ ਨੂੰ ਬਹੁਤ ਸਤਿਕਾਰ ਦਿੱਤਾ, ਕਹਿੰਦੇ ਆਓ ਬੇਟਾ ਬੈਠੋ, ਤੇ ਅਸੀਂ ਇਹਨਾਂ ਨੂੰ ਰਸਤਾ ਪੁੱਛਣਾ ਸੀ ਮੰਦਿਰ ਦਾ, ਤੇ ਮਾਤਾ ਜੀ ਹੁਣੀ ਕਹਿੰਦੇ ਬੈਠਾ। ਮਾਤਾ ਹੁਣਾਂ ਨਾਲ ਗੱਲਬਾਤ ਕਰਦੇ ਆ। ਮਾਤਾ, ਜਿਵੇਂ ਤੁਸੀਂ ਇੱਥੇ ਰਹਿੰਦੇ ਹੋ, ਇੱਥੇ ਬੱਸ ਵਗੈਰਾ ਆਉਂਦੀ ਆ?
ਬੱਸ ਤਾਂ ਆਉਂਦੀ ਹੈ।
ਆਉਂਦੀ ਆ?
ਹਾਂ।
ਕਿੰਨੀਆਂ ਕੁ ਆਉਂਦੀਆਂ?
ਹੈ ਨਹੀਂ, ਚਾਰ ਛੇ ਬੱਸਾਂ ਦੀ।
ਆਉਂਦੀਆਂ। ਅੱਗੇ ਕਿੱਥੇ ਜਾਂਦੀਆਂ ਨੇ?
ਅੱਗੇ ਜਾਂਦੀਆਂ ਰਹਿਣ ਨਹੀਂ, ਧਰਮਸ਼ਾਲਾ ਵੀ ਜਾਂਦੀ।
ਧਰਮਸ਼ਾਲਾ ਵੀ ਜਾਂਦੀ ਹੈ।
ਹਾਂ, ਜਸੂਰ ਨੂੰ।
ਜਸੂਰ ਜਸੂਰ ਨੂੰ।
ਬੱਸ, ਹਾਂ। ਇੰਦੋਰਾ ਤੇ ਜਸੂਰ ਨੂੰ ਜਾਂਦੀ।
ਠੀਕ ਹੈ। ਤੇ ਮਾਤਾ, ਫਿਰ ਤੁਸੀਂ ਇੱਥੇ ਤੁਹਾਡਾ ਕੰਮਕਾਰ ਕੀ ਹੈ?
ਜ਼ਿਮੀਂਦਾਰੀ ਹੈ, ਕਿਸਾਨ।
ਜ਼ਿਮੀਂਦਾਰ, ਕਿਸਾਨ ਹੈ ਜੀ। ਖੇਤੀ ਕਿੱਥੇ ਕਰਦੇ ਆ?
ਖੇਤੀ ਦਾ ਖੇਤ ਜੇ ਸਾਡੇ ਉਧਰ।
ਅੱਛਾ, ਖੇਤ ਦੂਰ ਹੈ।
ਹੂੰ ਹੂੰ।
ਠੀਕ ਆ, ਉੱਥੇ ਜ਼ਮੀਨ ਆ ਤੇ ਵਧੀਆ ਫਸਲ ਹੁੰਦੀ ਹੈ। ਕਿਹੜੀ ਕਿਹੜੀ ਫਸਲ ਕਰਦੇ ਆ?
ਇਹੋ ਹੀ ਹੈ, ਹੁਣ ਤਾਂ ਉਹ ਹੈ, ਕਣਕ ਗੇਹੂੰ ਲਾਇਆ ਹੋਇਆ ਹੈ।
ਜੀ ਜੀ, ਉਸ ਤੋਂ ਬਾਅਦ ਕੀ ਲਾਉਣੇ ਆ?
ਫਿਰ ਸਬਜ਼ੀ ਵੀ ਲਾਉਂਦੇ।
ਸਬਜ਼ੀ ਵੀ ਲਾਉਂਦੇ ਆ।
ਹਮ, ਝੋਨਾ ਵੀ ਲਾਉਂਦੇ।
ਝੋਨਾ ਵੀ ਲਾਉਂਦੇ ਆ।
ਹਮ, ਹਮ।
ਤੇ ਪਾਣੀ ਮੋਟਰ ਲੱਗੀ ਹੈ ਜਾਂ ਕਿਵੇਂ?
ਇਹ ਉਹ ਦੂਸਰਾ।
ਨਦੀ ਵਾਲਾ ਪਾਣੀ?
ਹਾਂਜੀ।
ਨਦੀ ਵਾਲਾ ਪਾਣੀ ਆਉਂਦਾ ਇੱਥੇ, ਮਤਲਬ ਕਿ ਧਰਤੀ ਦਾ ਨਹੀਂ ਵਰਤਦੇਗੇ। ਤੇ ਬਾਕੀ ਮਾਤਾ, ਜਿਵੇਂ ਸਾਨੂੰ ਲੱਗਿਆ ਆਲੇ ਦੁਆਲੇ ਤੁਹਾਡੇ ਘਰ ਦਿਖਾ ਕੋਮਲ ਸਾਈਡ ਤੋਂ ਉੱਧਰ ਵੀ ਕਿੰਨਾ ਸੋਹਣਾ ਹਰਿਆਲੀ ਆ, ਲੋਕੇਸ਼ਨ ਆ, ਹਨਾ?
ਹਮ, ਹਮ। ਹਾਂਜੀ।
ਇੱਥੇ ਵਧੀਆ ਲੱਗਦਾ ਤੁਹਾਨੂੰ?
ਹਾਂਜੀ, ਸਾਨੂੰ ਵਧੀਆ ਲੱਗਦਾ।
ਹਾਂਜੀ। ਤੇ ਬਾਕੀ ਤੁਸੀਂ ਜਿਵੇਂ ਮੰਨ ਕੇ ਚਲੋ ਪੈਦਲ ਵਗੈਰਾ ਕਿਸੇ ਕੋਈ ਮੰਨ ਕੇ ਜਾਣ ਦੇ ਆਂਢ ਗੁਆਂਢ ਕਿਤੇ ਜਾਂਦੇ ਹੋ, ਕੋਈ ਘਰ ਦੂਰ ਆ? ਇੱਥੇ ਨੇੜੇ ਕੋਈ ਘਰ ਹੈਗਾ ਕਿ ਨਹੀਂ?
ਨਹੀਂ ਹੈ ਨਾ, ਕਹਿੰਦੀ ਜਾਂਦੇ ਆ ਅਸੀਂ।
ਅੱਛਾ ਅੱਛਾ ਅੱਛਾ, ਕਿੰਨੀ ਕੁ ਦੂਰ ਆ ਘਰ ਬਾਕੀ?
ਇਹ ਲਾਗੇ ਘਰ ਹੀ ਨਾ।
ਅੱਛਾ, ਉੱਧਰ।
ਇੱਧਰ ਵੀ ਘਰ ਹੀ ਨੇ, ਮਕਾਨ ਹੀ ਪਏ ਨੇ।
ਉੱਧਰ ਮਕਾਨ ਪਏ ਨੇ, ਮਕਾਨ ਪਏ ਨੇ। ਤੇ ਹੋਰ ਕੌਣ ਹੈ ਪਰਿਵਾਰ ਚ ਮਾਤਾ ਜੀ?
ਮ- ਅਸੀਂ ਤਾਂ ਸਾਡੀਆਂ ਤਿੰਨ ਬੇਟੀਆਂ ਨੇ।
ਹਾਂਜੀ।
ਇੱਕ ਬੇਟਾ ਹੈ।
ਜੀ।
ਦੋ ਵਿਆਹੀਆਂ ਗਈਆਂ ਨੇ।
ਜੀ।
ਇੱਕ ਵਿਆਹ ਨੂੰ ਹੈ, ਆਪੋ ਨਾ ਅਸੀਂ।
ਜੀ। ਜੀ ਜੀ। ਤੇ ਮਾਤਾ, ਜਿਵੇਂ ਪ- ਪੰਜਾਬ ਦੇ ਵਿੱਚ ਅੱਜ ਕੱਲ ਵੀ ਚੋਰੀ - ਡਾਕੇ ਬਹੁਤ ਚੱਲਦੇ, ਇੱਥੇ ਕਿਵੇਂ ਆ?
ਛੇ ਜੀ।
ਸ਼ਾਂਤੀ ਹੈ ਜਾਂ?
ਨਹੀਂ, ਸਾਡੇ ਸ਼ਾਂਤੀ ਹੈ।
ਕੋਈ ਚੱਕਰ ਨਹੀਂ?
ਨਹੀਂ, ਸਾਡੇ ਕੋਈ ਚੱਕਰ ਨਹੀਂ ਇਹੋ ਜਿਹੇ ਤਾਂ ਸਾਡੇ ਕੋਈ।
ਠੀਕ ਹੈ, ਠੀਕ ਹੈ।
ਹਾਂ, ਬਹੁਤ ਸ਼ਾਂਤ ਮਾਹੌਲ ਹੈ।
ਤੇ ਕਦੋਂ ਤੋਂ ਰਹਿੰਦੇ ਇੱਥੇ?
ਸਾਡੇ ਤਾਂ ਘਰ ਹੀ ਪਹਿਲੇ ਪਾਰੇ ਅਸੀਂ ਮਕਾਨ ਬਣਾਇਆ, ਸਾਡੇ ਤਾਂ ਘਰ ਹੀ ਇੱਥੇ।
ਠੀਕ ਹੈ। ਤੇ ਮਾਤਾ, ਇੱਕ ਗੱਲ ਹੋਰ, ਜਿਵੇਂ ਪੰਜਾਬ ਦੇ ਲੋਕਾਂ ਤੇ ਅੱਜ ਕੱਲ ਕਰਜ਼ਾ ਬਹੁਤ ਜ਼ਿਆਦਾ, ਤੇ ਇੱਥੇ ਕਿਵੇਂ ਕਰਜ਼ਾ ਕੁਰਜ਼ਾ ਹੈਗਾ ਲੋਕਾਂ ਤੇ ਕਿ ਨਹੀਂ?
ਨਹੀਂ, ਇੱਥੇ ਵੀ ਹੈ ਆ ਕਰਜ਼ਾ।
ਹੈਗਾ?
ਹਾਂ।
ਪਰ ਜ਼ਿਆਦਾ ਨਹੀਂ?
ਜ਼ਿਆਦਾ ਨਹੀਂ ਹੈ।
ਜ਼ਿਆਦਾ ਨਹੀਂ ਆ। ਤੇ ਇਹ ਕੁੜੀ ਵਿਆਹੁਣ ਵਾਲੀ ਤੁਹਾਡੀ?
ਇਹ ਵਿਆਹ ਵਿਆਹੀ ਗਈ ਹੈ।
ਅੱਛਾ, ਇਹ ਵਿਆਹੀ ਗਿਆ, ਇਹ ਗੁੜੀਆ ਇਹਦੀ।
ਹਾਂ, ਇਹ ਕੁੜੀ ਹੈ।
ਠੀਕ ਹੈ, ਠੀਕ ਹੈ। ਇਹ ਆਪਦਾ ਇੱਥੇ ਕੰਮ ਕਰਦੇ ਆ।
ਹੂੰ ਹੂੰ।
ਤੇ ਵਧੀਆ ਸਾਰਾ ਪਰਿਵਾਰ ਓਕੇ ਆ ਹੁਣ, ਬੱਚੇ ਖੁਸ਼ ਆ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਵਧੀਆ ਤੁਹਾਡਾ ਗੁਜ਼ਾਰਾ ਚੱਲੀ ਜਾਂਦਾ?
ਹਾਂਜੀ ਹਾਂਜੀ।
ਚਲੋ ਬਹੁਤ ਵਧੀਆ। ਜਿਵੇਂ ਆਪਾਂ ਗੱਲਬਾਤ ਕੀਤੀ ਮਾਤਾ ਹੁਣਾਂ ਨਾਲ, ਇਹ ਆਪਣੇ ਨਾਲੋਂ ਬਹੁਤ ਸੌਖੇ ਆ ਜੇ ਇੱਥੋਂ ਤੱਕ ਕੰਮ ਮੰਨੀਏ। ਪਹਿਲੀ ਗੱਲ ਤਾਂ ਇਹ ਪਹਾੜਾਂ ਦੀ ਗੋਦ 'ਚ ਬੈਠੇ ਆ, ਇੱਥੇ ਸ਼ਾਂਤੀ ਆ ਚਾਰੇ ਪਾਸੇ, ਦਿਖਾ ਘੁੰਮ ਲਿਆ ਯਾਰ, ਕਿੰਨੀ ਸ਼ਾਂਤੀ ਆ, ਹਰਿਆਲੀ ਆ, ਚਾਰੇ ਪਾਸੇ ਪਹਾੜ ਆ, ਹਨਾ। ਦੂਜੀ ਗੱਲ ਇਹ ਵੀ ਇੱਥੇ ਵੀ ਕੋਈ ਚੀਜ਼ ਬਾਹਰ ਖੜਾ ਦਵਾਈ ਨਹੀਂ ਵੀ ਕੋਈ ਚੋਰੀ ਦਾ ਡਰ ਆ, ਕੋਈ ਡਕੈਤੀ ਦਾ ਡਰ ਆ ਜਾਂ ਕੋਈ ਨਸ਼ਾ ਪੱਤਾ ਕਿਵੇਂ?
ਨਹੀਂ, ਸਾਡੇ ਨਸ਼ਾ ਪੱਤਾ ਵੀ ਰਾਮ ਹੈ।
ਹਾਂ, ਨਾ ਕੋਈ ਨਸ਼ਾ ਪੱਤਾ ਗਾ, ਸਿਰਫ ਆਪਣਾ ਪੰਜਾਬ ਹੀ ਯਾਰ ਇਹ ਚੀਜ਼ਾਂ ਨੂੰ ਬੜਿਆ ਹੋਇਆ, ਦੇਖੋ ਕਿੰਨਾ ਸੋਹਣਾ।
ਆ ਪੰਜਾਬ ਹੀ ਹੈ ਬਈ ਨਸ਼ੇ ਪੱਤੇ ਪੰਜਾਬ ਮੰਨੇ ਆ।
ਹਾਂਜੀ ਹਾਂਜੀ, ਮੰਨਿਆ ਗਿਆ ਤੇ ਆਪਾਂ ਚੋਰੀਆਂ ਨੂੰ ਡੱਕ।
ਚੋਰੀਆਂ ਨੂੰ ਵੀ, ਡਕੈਤੀਆਂ ਨੂੰ ਵੀ, ਲੜਾਈ ਨੂੰ ਵੀ, ਕਟਾਈ ਨੂੰ ਵੀ ਸਭ।
ਬਿਲਕੁਲ ਬਿਲਕੁਲ। ਹੂੰ, ਜਿਵੇਂ ਇੱਥੋਂ ਤੱਕ ਵੀ ਪਤਾ ਪੰਜਾਬ ਇਹ ਚੀਜ਼ 'ਚ। ਸੋ ਦੋਸਤੋ, ਤੁਹਾਨੂੰ ਇਹ ਵੀਡੀਓ ਬਣਾਉਣ, ਤੁਹਾਨੂੰ ਪਤਾ ਵੀਡੀਓ ਦੇ ਵਿੱਚ ਕੋਈ ਮੈਸੇਜ ਹੁੰਦਾ ਵੀ ਮੈਸੇਜ ਇਹ ਪੋਜ਼ਿਟਿਵ ਵੇ ਵਾਲਾ ਮੈਸੇਜ ਆ ਵੀ ਜ਼ਿੰਦਗੀ ਆ ਜਿਹੜੀ ਸਿੰਪਲ ਰਹਿ ਸਕਦੇ ਆਪਾਂ। ਜਦੋਂ ਸ਼ੋਸ਼ੇਬਾਜ਼ੀ 'ਚ ਵੜਦੇ ਮਾਤਾ ਉਦੋਂ ਉਦੋਂ ਕਰਦੇ।
ਨਹੀਂ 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 ਨਹੀਂ, ਆਹੀ ਸਿੰਪਲ ਠੀਕ ਹੈ ਬਈ ਸਾਨੂੰ, ਠੀਕ ਹੈ, ਆਪਣੀ ਜ਼ਿੰਦਗੀ ਖੁਸ਼ ਹੈ।
ਹਾਂ, ਸਿੰਪਲ, ਹਾਂ ਹਾਂ, ਸ਼ੋਸ਼ੇਬਾਜ਼ੀ 'ਚ ਵੜਦੇ ਆ ਫੇਰ ਹੀ ਕਰਜ਼ਾ ਹੁੰਦਾ ਹਨਾ ਆਪਣੇ ਤੇ ਇਹ ਚੀਜ਼ਾਂ।
ਨਹੀਂ ਨਹੀਂ ਨਹੀਂ, ਸਾਨੂੰ ਸ਼ੋਸ਼ੇਬਾਜ਼ੀ ਨਹੀਂ ਚਾਹੀਦੀ, ਅਸੀਂ ਆਪਣੀ।
ਹਾਂ ਹਾਂ, ਸੋ ਵੀਡੀਓ ਬਹੁਤ ਵਧੀਆ ਵੀਡੀਓ ਬਣਾਈ, ਮੈਸੇਜ ਇਹੀ ਆ ਵੀ ਵਧੀਆ ਸ਼ੋਸ਼ੇਬਾਜ਼ੀ, ਲੜਾਈ ਚੜਾਈ ਪੜਾਈ ਤੋਂ ਦੂਰ ਆ, ਵਧੀਆ ਸੁਖੀ ਆ, ਥੋੜੇ ਪੈਸੇ ਨਾਲ, ਥੋੜੀ ਇਨਕਮ ਨਾਲ ਇਨਕਮ ਨਾਲ ਵੀ ਆਪਣਾ ਸਿੰਪਲ ਰਹਿ ਕੇ ਜ਼ਿੰਦਗੀ ਗੁਜ਼ਾਰੀ ਜਾ ਸਕਦੀ ਆ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਮੈਸੇਜ ਵਧੀਆ ਲੱਗਾ, ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।